ਜਿਹੜੇ ਕੈਂਡੀਡੇਟ ਆ ਉਹ ਇੱਕ ਜ਼ਰੀਆ ਸਮਝਦੇ ਆ ਬਾਈ ਦੀ ਫੋਟੋ ਯੂਜ਼ ਕਰਕੇ ਵੀ ਅਸੀਂ ਜਿਹੜੇ ਬਾਈ ਨੂੰ ਚਾਹਣ ਵਾਲੇ ਉਹਨਾਂ ਨੂੰ ਆਪਦੀ ਹਮਾਇਤ 'ਚ ਕਰ ਲਾਂਗੇ।
ਪਰ ਲੋਕ ਤਾਂ ਬਾਈ ਕਹਿੰਦੇ ਇਹ ਤਾਂ ਸਿਆਸੀ ਰੋਟੀਆਂ ਸੇਕਣ ਦੀ ਗੱਲ ਆ, ਦੀਪ ਦੇ ਨਾਂ ਦੇ ਉੱਤੇ ਵੋਟਾਂ ਇਕੱਠੀਆਂ ਕੀਤੀਆਂ ਜਾਂਦੀਆਂ। ਇੱਕ ਬਾਈ ਸੀਟ ਦੇ ਉੱਤੇ ਬਹੁਤ ਕੰਟਰੋਵਰਸੀ ਖੜੀ ਹੋਈ ਹੋਈ ਆ। ਲੋਕ ਕਹਿੰਦੇ ਦੀਪ ਬਾਈ ਕਰਕੇ ਜਿਹੜੀਆਂ ਤੁਹਾਨੂੰ ਵੋਟਾਂ ਪਈਆਂ ਸੀਗੀਆਂ, ਪਰ ਉਹ ਕਹਿੰਦੇ ਵੀ ਮੇਰਾ ਤਾਂ ਮੇਰੇ ਆਪਦੇ ਮੂੰਹ ਨੂੰ ਵੋਟ ਪਈ ਆ, ਦੀਪ ਦਾ ਮੈਨੂੰ ਕੋਈ ਵੀ ਫਾਇਦਾ ਨਹੀਂ ਹੋਇਆ ਹੈਗਾ।
ਮੈਂ ਇਹਨੂੰ ਇੱਕ ਵੇਗ ਸਟੇਟਮੈਂਟ ਹੀ ਕਹੂੰਗਾ ਵੀ ਇਹੋ ਜਿਹੀ ਵੇਗ ਸਟੇਟਮੈਂਟ ਐਡੇ ਸੀਨੀਅਰ ਲੀਡਰ ਨੂੰ ਦੇਣੀ ਇਹ ਕੋਈ ਚੰਗੀ ਗੱਲ ਨਹੀਂ। ਸਾਰੇ ਆਵਾਮ ਨੂੰ ਪਤਾ ਵੀ ਇੱਕ ਥਾਂ ਤੇ ਉਹਨਾਂ ਨੂੰ ਖੜੇ ਕਰਨ ਵਾਲੇ ਬਾਈ ਦੀਪ ਸੀ, ਬਾਈ ਦੀਪ ਦੇ ਬੋਲ ਸੀਗੇ ਜਿਹੜਾ ਉਹਨਾਂ ਨੇ ਰੈਲੀਆਂ 'ਚ ਜਾਂ ਲਾਸਟ ਟਾਈਮ ਬਾਈ ਨੇ ਜੁਆਇਨ ਕੀਤਾ ਸੀਗਾ, ਜਦੋਂ ਉਹਨਾਂ ਦੀਆਂ ਰੈਲੀਆਂ ਕੱਢੀਆਂ ਤਾਂ ਉਸ ਟਾਈਮ ਤੇ ਸਭ ਤੋਂ ਵੱਧ ਇਫੈਕਟ ਉਹਨਾਂ ਨੂੰ ਹੋਇਆ ਸੀਗਾ। ਇਹ
ਪੂਰੀ ਕੌਮ ਕੌਮੀ ਸ਼ਹੀਦ ਕਹਿੰਦੀ ਆ, ਆਪਾਂ ਸਾਰੇ ਕੌਮੀ ਸ਼ਹੀਦ ਮੰਨਦੇ ਆ, ਪਰ ਵਿੱਚੋਂ ਇੱਕ ਤਬਕਾ ਇਹ ਵੀ ਆ ਜਿਹੜੇ ਕਹਿੰਦੇ ਵੀ ਐਕਸੀਡੈਂਟ ਦੇ ਵਿੱਚ ਮਰਨ ਵਾਲੇ ਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ?
ਜਿੰਨੇ ਬਾਈ ਨੇ ਅਵੇਅਰਨੈਸ ਸਿੱਖੀ ਪ੍ਰਤੀ, ਪੰਥ ਪ੍ਰਤੀ ਲਿਆਂਦੀ ਆ, ਜਿਹੜੀ ਇੱਕ ਖੜੋਤ ਬਾਈ ਨੇ ਤੋੜੀ ਸੀ ਸਿੱਖੀ ਦੇ ਵਿੱਚ, ਪੰਥ ਦੇ ਵਿੱਚ, ਉਹਦੇ ਕਰਕੇ ਹੀ ਬਾਈ ਨੂੰ ਇਹ ਰੁਤਬਾ ਜਿਵੇਂ ਦਿੱਤਾ ਗਿਆ ਹੈਗਾ, ਇਹ ਪੰਥ ਨੇ ਦਿੱਤਾ ਗਾ।
ਪਰ ਕੀ ਇੱਕ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਹੋਇਆ ਹੈਗਾ, ਉਹ ਜਿਹਦੇ ਉੱਤੇ NSA ਵਰਗਾ ਇੱਕ ਐਕਟ ਲੱਗਿਆ ਹੋਵੇ, ਉਹ ਚੋਣ ਲੜ ਕੇ ਜਿਹੜਾ ਜੇਲ੍ਹ ਤੋਂ ਬਾਹਰ ਆ ਸਕਦਾ?
ਬੇਲ ਤਾਂ ਕੋਰਟ ਨੇ ਗ੍ਰਾਂਟ ਕਰਨੀ ਹੈ, ਕੋਰਟ ਦੇਖੂਗੀ ਵੀ ਬੇਲ ਉਹਨਾਂ ਨੂੰ 3 ਮਹੀਨਿਆਂ 'ਚ ਦੇਣੀ ਹੈ ਜਾਂ ਕਿੰਨੇ ਟਾਈਮ 'ਚ ਦੇਣੀ ਹੈ।
ਜਿਵੇਂ ਕਿਹਾ ਜਾ ਰਿਹਾ ਨਾ, ਵਿਰੋਧੀ ਸਵਾਲ ਉਠਾ ਰਹੇ, ਕਹਿੰਦੇ ਤੁਸੀਂ ਜਿਤਾ ਕੇ ਕੀ ਕਰੋਗੇ, ਫਿਰ ਵੀ ਬਾਹਰ ਤਾਂ ਆ ਹੀ ਨਹੀਂ ਸਕਦੇ ਗੇ।
ਤੇ ਪਰ ਜੇ ਬਾਈ ਅੱਜ ਆਪਣੇ ਵਿੱਚ ਹੁੰਦੇ ਤਾਂ ਇਹ ਜਿਵੇਂ ਮੈਂ ਕਹੂੰਗਾ ਇਹ ਗਰਮੀ ਜਿਹੜੀ ਪੰਥਕ ਗਰਮੀ ਚੋਣਾਂ ਦੀ, ਇਹ ਸਾਰੀਆਂ 13 ਦੀਆਂ 13 ਸੀਟਾਂ 'ਤੇ ਹੋਣੀ ਸੀ।
1 ਜੂਨ ਨੂੰ ਵੋਟਾਂ ਨੇ ਤੇ 1 ਜੂਨ 1984 ਉਹ ਦਿਨ ਜਦੋਂ ਦਰਬਾਰ ਸਾਹਿਬ ਦੇ ਉੱਤੇ ਪਹਿਲੇ ਦਿਨ ਕਹਿੰਦੇ ਫੌਜ ਚੜ੍ਹੀ ਸੀ। 4 ਜੂਨ ਨੂੰ ਨਤੀਜੇ ਆਉਣੇ ਤੇ 4 ਜੂਨ ਨੂੰ ਹਮਲਾ ਹੋ ਗਿਆ ਸੀ। ਤੇ ਕਹਿੰਦੇ ਦਿੱਲੀ ਸਾਬਤ ਕਰਨਾ ਚਾਹੁੰਦੀ ਹੈ ਕਿ ਦੇਖੋ ਅਸੀਂ ਫੇਰ ਜਿੱਤ ਗਏ ਹਾਂ।
ਦਿੱਲੀ 'ਚ ਬੈਠੇ ਆ ਉਹ ਕਿਤੇ ਨਾ ਕਿਤੇ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡ ਰਹੇ ਹੈਗੇ, ਜੋ ਕਿ ਬਹੁਤ ਗਲਤ ਗੱਲ ਆ, ਕਿਉਂਕਿ ਉਹੀ ਦਿਨ ਫਸਟ ਦਾ ਦਿਨ ਇਲੈਕਸ਼ਨਸ ਵਾਲਾ ਤੇ ਉਸੇ ਦਿਨ ਜੇ ਉਹ ਪਿੱਛੇ ਆਪਾਂ 84 ਯਾਦ ਕਰਾਉਣੀ 84 ਟਾਈਮ, ਉਹ ਗਲਤ ਗੱਲ ਆ। ਆਪਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨੀ ਸੀ ਤੇ ਕਿਤੇ ਸਾਰੀ ਆਵਾਮ ਨੂੰ ਤੁਸੀਂ ਇੱਕ ਹੋਰ ਪਾਸੇ ਦੇ ਕੇ ਇਲੈਕਸ਼ਨ, ਕਿਉਂਕਿ ਇਲੈਕਸ਼ਨ 7 ਫੇਜ਼ 'ਚ ਇੰਡੀਆ 'ਚ ਹੋਈ ਆ, ਕੋਈ ਹੋਰ ਫੇਜ਼ ਪੰਜਾਬ ਦੇ ਹਿੱਸੇ ਆ ਜਾਂਦਾ। ਇਹ ਚੀਜ਼ਾਂ ਜਾਣ ਕੇ ਇੰਪਲੀਮੈਂਟ ਮੈਂ ਕਹੂੰਗਾ ਵੀ ਕੀਤੀਆਂ ਜਾਂਦੀਆਂ ਕਿ ਸੈਂਟੀਮੈਂਟਸ ਨਾਲ ਜਿਹੜੇ ਪੰਜਾਬ ਦੀ ਆਵਾਮ ਆ ਉਹਨਾਂ ਨਾਲ ਖੇਡਿਆ ਜਾਂਦਾ।
RSS ਜਿਹਦੇ ਖਿਲਾਫ ਦੀਪ ਲੜਦਾ ਸੀ ਕਹਿੰਦੇ, ਪਰ ਅੱਜ RSS ਦੇ ਪੈਰ ਪੰਜਾਬ ਦੇ ਅੰਦਰ ਲੱਗਣ ਜਾ ਰਹੇ ਨੇ। RSS ਦੀ ਨੀਂਹ ਹੋਰ ਪੱਕੀ ਹੋਣ ਜਾ ਰਹੀ ਹੈ। ਕੁਝ ਚਿਹਰੇ ਨੇ ਜਿਨ੍ਹਾਂ ਦੇ ਪਿੱਛੇ RSS ਆ।
ਧਾਰਮਿਕ ਬੇਸ ਰੱਖ ਕੇ ਆਪਦਾ ਮੈਦਾਨ 'ਚ ਉਤਰੇ ਆ, ਤੇ ਜੇ ਉਹ ਐਡੀ ਵੱਡੀ ਨੈਸ਼ਨਲ ਪਾਰਟੀ ਧਾਰਮਿਕ ਬੇਸ ਰੱਖ ਕੇ ਉਤਰ ਸਕਦੀ ਆ, ਤੇ ਆਪਾਂ ਪੰਜਾਬੀ ਕੀ ਇਕੱਠੇ ਪੰਜਾਬ ਪ੍ਰਤੀ, ਆਪਣੇ ਪੰਥ ਪ੍ਰਤੀ ਸੱਚੇ ਹੋ ਕੇ ਇਕੱਠੇ ਨਹੀਂ ਹੋ ਸਕਦੇ ਗੇ?
ਪੰਜਾਬ 'ਚ ਮੌਸਮ ਅਤੇ ਸਿਆਸਤ ਦੋਨੇ ਗਰਮਾਏ ਹੋਏ ਨੇ। ਚੋਣਾਂ ਆਪਣੇ ਅਖੀਰਲੇ ਪੜਾਵਾਂ ਤੱਕ ਪਹੁੰਚ ਚੁੱਕੀਆਂ ਨੇ। ਵੱਖ-ਵੱਖ ਕੈਂਡੀਡੇਟ ਨੇ, ਵੱਖ-ਵੱਖ ਪਾਰਟੀਆਂ ਨੇ ਮੈਦਾਨ ਦੇ ਅੰਦਰ, ਪਰ ਉਹਨਾਂ ਦੇ ਵਿਚਾਲੇ ਅੱਜ ਇਸ ਚੋਣਾਂ ਦੇ ਦੌਰਾਨ ਇੱਕ ਪੰਥਕ ਚਰਚਾ ਚੱਲਦੀ ਆ। ਉਹਨਾਂ ਪੰਥਕ ਚਰਚਾਵਾਂ ਦੇ ਵਿੱਚ ਦੀਪ ਸਿੱਧੂ ਦਾ ਨਾਮ ਬਹੁਤ ਚਰਚਾ ਦੇ ਵਿੱਚ ਆ। ਬਹੁਤ ਸਾਰੇ ਜਿਹੜੇ ਕੈਂਡੀਡੇਟ ਨੇ ਉਹ ਦੀਪ ਸਿੱਧੂ ਦੀਆਂ ਫੋਟੋਆਂ ਲਗਾ ਕੇ ਪੋਸਟਰਾਂ ਦੇ ਰਾਹੀਂ ਜਿਹੜਾ ਆਪਦਾ ਪ੍ਰਚਾਰ ਕਰਦੇ ਨੇ। ਦੀਪ ਸਿੱਧੂ ਦੀ ਗੱਲ ਹੁੰਦੀ ਆ, ਦੀਪ ਸਿੱਧੂ ਨੂੰ ਲੈ ਕੇ ਵਿਵਾਦ ਵੀ ਹੁੰਦਾਗਾ, ਸਵਾਲ ਵੀ ਖੜੇ ਹੁੰਦੇ ਨੇ, ਬੜਾ ਕੁਝ ਹੋ ਰਿਹਾਗਾ। ਉਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਮੌਜੂਦ ਨੇ। ਮੁਲਾਕਾਤ ਦੇ ਵਿੱਚ ਸਵਾਗਤ ਕਰਦੇ ਹਾਂ ਬਾਈ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਬਾਈ, ਜਿਵੇਂ ਦੀਪ ਬਾਈ ਦਾ ਅੱਜ ਹਰ ਕੋਈ ਕੈਂਡੀਡੇਟ ਫੋਟੋ ਲਾ ਰਿਹਾ ਹੈਗਾ, ਕੋਈ ਵੀ ਆਪਾਂ ਦੇਖ ਲਈਏ ਜਿਹੜੀ ਪੰਥਕ ਕੈਂਡੀਡੇਟ ਨੇ ਉਹ ਦੀਪ ਕਹਿੰਦੇ ਨੇ ਵੀ ਅਸੀਂ ਦੀਪ ਦੀ ਸੋਚ ਤੇ ਆ, ਦੀਪ ਦੀਆਂ ਬਹੁਤ ਸਾਰੀ ਕੰਟਰੋਵਰਸੀ ਵੀ ਪੈਦਾ ਹੋ ਰਹੀ ਆ, ਬੜੇ ਵਿਵਾਦਤ ਬਿਆਨ ਵੀ ਆ ਰਹੇ ਨੇ, ਵਿਰੋਧੀ ਸਵਾਲ ਵੀ ਖੜੇ ਕਰ ਰਹੇ ਨੇ। ਕਿਤੇ ਨਾ ਕਿਤੇ ਪਰਿਵਾਰ ਨੂੰ ਜਾਂ ਤੁਹਾਨੂੰ ਨਿੱਜੀ ਤੌਰ ਦੇ ਉੱਤੇ ਉਸ ਚੀਜ਼ ਨੂੰ ਲੈ ਕੇ ਕੋਈ ਠੇਸ ਤਾਂ ਨਹੀਂ ਪਹੁੰਚਦੀ, ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੁੰਦਾ?
ਨਹੀਂ, ਦੇਖੋ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਗੀ, ਪਰ ਬਾਈ ਦੀ ਜੇ ਆਪਾਂ ਕਹਿ ਲਈਏ ਆਪਾਂ ਸੋਚ 'ਤੇ ਚੱਲੇ ਹੋਏ ਆ ਜਾਂ ਬਾਈ ਦੀ ਫੋਟੋ ਯੂਜ਼ ਕਰਦੇ ਹੈਗੇ, ਉਹ ਮੈਂ ਕਹੂੰਗਾ ਵੀ ਇੱਕ ਤਰ੍ਹਾਂ ਨਾਲ ਜਿਵੇਂ ਪੰਜਾਬ 'ਚ ਬਾਈ ਨੂੰ ਚਾਹੁਣ ਵਾਲਿਆਂ ਦਾ ਜਾਂ ਬਾਈ ਨੂੰ ਪਿਆਰ ਕਰਨ ਵਾਲਿਆਂ ਦਾ ਉਤਸ਼ਾਹ ਹੀ ਇੰਨਾ ਗਾ ਉਹਨਾਂ ਦਾ ਬਾਈ ਦੇ ਪ੍ਰਤੀ ਰੱਖ ਕੇ, ਤਾਂ ਜਿਹੜੇ ਕੈਂਡੀਡੇਟ ਆ ਉਹ ਇੱਕ ਜ਼ਰੀਆ ਸਮਝਦੇ ਆ ਬਾਈ ਦੀ ਫੋਟੋ ਯੂਜ਼ ਕਰਕੇ ਵੀ ਅਸੀਂ ਜਿਹੜੇ ਬਾਈ ਨੂੰ ਚਾਹੁਣ ਵਾਲੇ ਉਹਨਾਂ ਨੂੰ ਆਪਦੀ ਹਮਾਇਤ 'ਚ ਕਰ ਲਾਂਗੇ।
ਪਰ ਲੋਕ ਤਾਂ ਬਾਈ ਕਹਿੰਦੇ ਇਹ ਤਾਂ ਸਿਆਸੀ ਰੋਟੀਆਂ ਸੇਕਣ ਦੀ ਗੱਲ ਆ, ਦੀਪ ਦੇ ਨਾਂ ਦੇ ਉੱਤੇ ਵੋਟਾਂ ਇਕੱਠੀਆਂ ਕੀਤੀਆਂ ਜਾਂਦੀਆਂ।
ਨਹੀਂ, ਦੇਖੋ, ਬਿਲਕੁਲ ਇਹ ਗੱਲ ਹੈਗੀ ਆ, ਮੈਂ ਉਹੀ ਕਹਿੰਦਾ ਵੀ ਉਹਨਾਂ ਨੂੰ ਇਹ ਹੁੰਦਾ ਜਿਵੇਂ ਸਾਰਿਆਂ ਦੀ ਸੋਚ ਆ ਵੀ ਬਾਈ ਦੀਪ ਦੀ ਅਸੀਂ ਫੋਟੋ ਲਾ ਕੇ ਜਿਹੜੇ ਬਾਈ ਨੂੰ ਚਾਹੁਣ ਵਾਲੇ ਹੈਗੇ ਜਾਂ ਬਾਈ ਨੂੰ ਪਿਆਰ ਕਰਦੇ ਉਹਨਾਂ ਨੂੰ ਮੋਲਡ ਕਰ ਲਾਂਗੇ ਉਹਦੀ ਫੋਟੋ ਦੇ ਜ਼ਰੀਏ, ਇਹੀ ਸੋਚ ਕਰਕੇ ਬਾਈ ਦੀ ਫੋਟੋ ਯੂਜ਼ ਕੀਤੀ ਜਾ ਰਹੀ ਹੈ।
ਬਾਈ, ਜੋ ਮਾਹੌਲ ਅੱਜ ਚੋਣਾਂ ਦੇ ਦੌਰਾਨ ਬਣਿਆ ਹੋਇਆ ਪੰਜਾਬ ਦੇ ਅੰਦਰ, ਬੜੇ ਪੰਥਕ ਚਿਹਰੇ ਇਸ ਵਕਤ ਚੋਣ ਮੈਦਾਨ 'ਚ ਨੇ, ਲੋਕਾਂ ਦਾ ਪਿਆਰ ਵੀ ਮਿਲ ਰਿਹਾ ਹੈਗਾ। ਕਹਿੰਦੇ ਦੀਪ ਦੀ ਜੋ ਸੋਚ ਸੀਗੀ ਅੱਜ ਉਹਦੇ ਉੱਤੇ ਕਿਤੇ ਨਾ ਕਿਤੇ ਅਮਲ ਹੋ ਰਿਹਾ ਹੈਗਾ, ਲੋਕ ਕਰ ਰਹੇ ਨੇ, ਉਸ ਨੂੰ ਦੇਖ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਦੇਖੋ, ਬਾਈ ਦੀਪ ਵੀ ਹਮੇਸ਼ਾ ਜਿਵੇਂ ਪੰਜਾਬ ਦੀ ਗੱਲ ਕਰਦਾ ਹੁੰਦਾ ਸੀ, ਪੰਥ ਦੀ ਗੱਲ ਕਰਦਾ ਹੁੰਦਾ ਸੀਗਾ, ਤਾਂ ਇਹ ਚੀਜ਼ ਹੀ ਜੇ ਆਪਾਂ ਕਹੀਏ ਜ਼ਿਹਨ 'ਚ ਰੱਖ ਕੇ ਚੱਲਣਾ ਚਾਹੀਦਾ ਹੈਗਾ। ਤੇ ਜੇ ਮੈਂ ਕਹੂੰਗਾ ਉਹੀ ਬਾਈ ਦੀ ਸੋਚ ਜਿਹੜੀ ਪੰਥਕ ਸੋਚ ਬਾਈ ਪੰਜਾਬ ਦੀ ਤੇ ਪੰਥ ਦੇ ਪ੍ਰਤੀ ਸੋਚ ਸੀਗੀ, ਉਹਦੇ ਪ੍ਰਤੀ ਜੇ ਹੁਣ ਆਪਾਂ ਕਹੀਏ ਇਹ ਇਲੈਕਸ਼ਨ ਵਿੱਚ ਬਹੁਤ ਵੱਡਾ ਚੇਂਜ ਆਇਆ ਗਾ ਵੀ ਪੰਥਕ ਕੈਂਡੀਡੇਟ ਜਿਹੜੇ ਮੰਨੇ ਜਾਂਦੇ ਆ ਜਾਂ ਜਿਨ੍ਹਾਂ ਨੇ ਪੰਥ ਦੀ ਗੱਲ ਕਰਦੇ ਆ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ ਇਸ ਟਾਈਮ 'ਤੇ।
ਦੀਪ ਦੀ ਅੱਜ ਕਮੀ ਮਹਿਸੂਸ ਹੁੰਦੀ ਹੈ ਬਈ?
ਦੇਖੋ, ਬਾਈ ਦੀਪ ਦੀ ਕਮੀ ਤਾਂ ਜੇ ਮੈਂ ਇੱਕ ਪਰਿਵਾਰਕ ਵਜੋਂ ਗੱਲ ਕਰਾਂ ਜਾਂ ਮੈਂ ਤੁਹਾਡੇ ਤੋਂ ਹੀ ਇਹ ਸਵਾਲ ਪੁੱਛਦਾ ਗਾ ਵੀ ਤੁਹਾਨੂੰ ਵੀ ਤਾਂ ਉਨੀ ਹੁੰਦੀ ਹੋਊਗੀ। ਉਹ ਇਕੱਲੇ ਆਪਾਂ ਨੂੰ, ਆਪਾਂ ਇੰਡੀਵਿਜੂਅਲ ਲੈਵਲ 'ਤੇ ਨਾ ਗੱਲ ਕਰੀਏ, ਸਾਰੇ ਪੰਜਾਬ ਨੂੰ, ਸਾਰੇ ਪੰਥ ਨੂੰ ਬਾਈ ਦੀ ਕਮੀ ਹਮੇਸ਼ਾ ਰਹਿਣੀ ਆ।
ਕਿਉਂਕਿ ਜੇ ਕਹਿੰਦੇ ਅੱਜ ਬਾਈ ਦੀਪ ਹੁੰਦਾ ਤਾਂ ਜਿਹੜੇ ਪੰਥਕ ਚਿਹਰੇ ਜਿਵੇਂ ਸਰਬਜੀਤ ਸਿੰਘ ਖਾਲਸਾ ਹੋਣ ਜਾਂ ਅੰਮ੍ਰਿਤਪਾਲ ਜਿਵੇਂ ਚੋਣ ਲੜ ਰਹੇ ਨੇ ਜਾਂ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਨੇ ਇਸ ਵਕਤ ਚੋਣ ਲੜ ਰਹੇ ਨੇ, ਕਹਿੰਦੇ ਦੀਪ ਨੇ ਖੁਦ ਮੂਹਰੇ ਹੋ ਕੇ ਪ੍ਰਚਾਰ ਕਰਨਾ ਸੀ।
ਦੇਖੋ, ਇਹ ਗੱਲ ਤਾਂ ਸੀ ਵੀ ਅੱਜ ਪੰਜਾਬ ਦੀ ਜੇ ਆਪਾਂ ਕਹਿ ਲਈਏ ਪੋਲੀਟੀਕਲ ਨੁਹਾਰ ਕੁਛ ਹੋਰ ਹੋਣੀ ਸੀਗੀ। ਉਹ ਪੰਥਕ ਲੈਵਲ 'ਤੇ ਉਹ ਆਪਾਂ ਜੇ ਹੁਣ ਅੱਜ ਆਪਾਂ 3 ਸੀਟਾਂ ਦੀ ਗੱਲ ਕਰ ਰਹੇ ਹਾਂ, ਚੌਥੀ ਚਲੋ ਲੁਧਿਆਣਿਓਂ ਕੈਂਡੀਡੇਟ ਖੜ੍ਹੇ ਹੈਗੇ, ਅਤੇ ਪਰ ਜੇ ਬਾਈ ਅੱਜ ਆਪਣੇ ਵਿੱਚ ਹੁੰਦੇ ਤਾਂ ਇਹ ਜਿਵੇਂ ਮੈਂ ਕਹੂੰਗਾ ਇਹ ਗਰਮੀ ਜਿਹੜੀ ਪੰਥਕ ਗਰਮੀ ਚੋਣਾਂ ਦੀ, ਇਹ ਸਾਰੀਆਂ 13 ਦੀਆਂ 13 ਸੀਟਾਂ 'ਤੇ ਹੋਣੀ ਸੀ।
ਅੱਛਾ ਬਈ, ਕੀ ਲੱਗਦਾ ਗਾ ਇਸ ਚੀਜ਼ ਦਾ ਨਤੀਜਾ ਕਿਹੋ ਜਿਹਾ ਨਿਕਲੂਗਾ, ਕਿ ਵਾਕਈ ਜਿਹੜੀ ਆ ਹਵਾ ਚੱਲ ਰਹੀ ਹੈ, ਕਿਉਂਕਿ ਕਹਿੰਦੇ ਸੋਸ਼ਲ ਮੀਡੀਆ ਦੀ ਹਵਾ ਤੇ ਇੱਕ ਜ਼ਮੀਨੀ ਹਕੀਕਤ ਦੇ ਅੰਦਰ ਬਹੁਤ ਫਰਕ ਹੁੰਦਾ ਗਾ, ਕਿ ਲੋਕ ਉਸ ਰਾਹ ਵੱਲ ਦੇ ਮੁੜੇ ਆਏ ਜਿਹੜੇ ਰਾਹ ਵੱਲ ਦੀਪ ਬਾਈ ਮੋੜਨਾ ਚਾਹੁੰਦਾ ਸੀ?
ਦੇਖੋ, ਕੁਛ ਜੇ ਆਪਾਂ ਕਹੀਏ ਕੁਛ ਹੱਦ ਤੱਕ ਤਾਂ ਜਿਹੜੇ ਕੌਮ ਆ ਜਾਂ ਪੰਜਾਬ ਦੇ ਲੋਕ ਆ, ਆਵਾਮ ਆ, ਉਹ ਮੁੜੇ ਆਪਦੇ ਪੰਥ ਪ੍ਰਤੀ ਸੱਚੇ ਹੋਏ ਆ। ਤੁਸੀਂ ਇਹ ਦੇਖੋ ਵੀ ਜਿਹੜੇ 2 ਸੀਟਾਂ 'ਤੇ ਖਡੂਰ ਸਾਹਿਬ ਦੀ ਗੱਲ ਕਰੂੰਗਾ ਅਤੇ ਮੈਂ ਫਰੀਦਕੋਟ ਦੀ ਗੱਲ ਕਰੂੰਗਾ ਵੀ ਉਹ 2 ਕੈਂਡੀਡੇਟ ਕੰਪੀਟੀਸ਼ਨ 'ਚ ਮੰਨੇ ਜਾਣਗੇ ਇਸ ਟਾਈਮ 'ਤੇ। ਇਸ ਗੱਲ ਦਾ ਕੋਈ ਝੂਠ ਨਹੀਂ ਗਾ ਵੀ ਉਹ 2 ਸੀਟਾਂ 'ਤੇ ਇੰਡੀਪੈਂਡੈਂਟ ਕੈਂਡੀਡੇਟ ਵੱਡੀਆਂ ਪਾਰਟੀਆਂ ਨੂੰ ਟੱਕਰ ਦੇ ਰਹੇ ਆ। ਉਹ ਕੀ ਆਪਾਂ ਕਵਾਂਗੇ, ਉਹ ਸੋਚ ਬਾਈ ਦੀਪ ਦੀ 'ਤੇ ਚੱਲ ਕੇ ਜਿਹੜੀ ਆਵਾਮ ਪੰਜਾਬ ਦੀ ਪੰਥ ਪ੍ਰਤੀ ਸੱਚਿਆਂ ਹੋ ਕੇ ਚੱਲ ਰਹੇ ਹੈਗੇ, ਇਹ ਦੇਣ ਬਾਈ ਦੀਪ ਦੀ ਆ ਵੀ ਜਿਨ੍ਹਾਂ ਨੇ ਪੰਜਾਬ ਦੀ ਗੱਲ ਕੀਤੀ ਪੰਥ ਦੇ, ਉਹਨਾਂ ਦਾ ਇੱਕ ਵੀ ਮੈਂ ਕਹੂੰਗਾ ਅਵੇਅਰਨੈਸ ਹੀ ਇਸ ਤਰ੍ਹਾਂ ਨਾਲ ਕੀਤੀ ਆ ਵੀ ਉਹ ਪੰਜਾਬ ਪ੍ਰਤੀ ਪੰਥ ਪ੍ਰਤੀ ਸੱਚੇ ਹੋ ਕੇ ਉਹ ਇੰਡੀਪੈਂਡੈਂਟ ਕੈਂਡੀਡੇਟਾਂ ਨੂੰ ਵੀ ਉਹਨਾਂ ਨੇ ਮੁਕਾਬਲੇ ਵਿੱਚ ਖੜ੍ਹਾ ਕਰਤਾ।
ਬਈ ਇੱਕ ਇਹ ਗੱਲ ਬਹੁਤ ਅੱਜ ਹੋ ਰਹੀ ਹੈ, ਕਹਿੰਦੇ RSS ਜਿਹਦੇ ਖਿਲਾਫ ਦੀਪ ਲੜਦਾ ਸੀ, ਕਹਿੰਦੇ ਪਰ ਅੱਜ RSS ਦੇ ਪੈਰ ਪੰਜਾਬ ਦੇ ਅੰਦਰ ਲੱਗਣ ਜਾ ਰਹੇ ਨੇ, RSS ਦੀ ਨੀਂਹ ਹੋਰ ਪੱਕੀ ਹੋਣ ਜਾ ਰਹੀ ਹੈ, ਕੁਝ ਚਿਹਰੇ ਨੇ ਜਿਨ੍ਹਾਂ ਦੇ ਪਿੱਛੇ RSS ਆ।
ਦੇਖੋ, ਇਹ ਗੱਲ ਤਾਂ ਹੈਗੀ ਆ ਕਿਉਂਕਿ ਉਹ ਨੈਸ਼ਨਲ ਪਾਰਟੀ ਆ, ਰੂਲਿੰਗ ਨੈਸ਼ਨਲ ਪਾਰਟੀ ਮੈਂ ਕਹੂੰਗਾ, ਅਤੇ ਉਹਨਾਂ ਦਾ ਜੇ ਆਪਾਂ ਗੱਲ ਕਰੀਏ ਉਹ ਵੀ ਇੱਕ ਧਾਰਮਿਕ ਬੇਸ ਰੱਖ ਕੇ ਆਪਦਾ ਮੈਦਾਨ 'ਚ ਉਤਰੇ ਆ। ਆਲ ਓਵਰ ਇੰਡੀਆ 'ਚ ਉਹਨਾਂ ਨੇ ਧਾਰਮਿਕ ਬੇਸ ਰੱਖ ਕੇ ਉਤਰਿਆ, ਅਤੇ ਜੇ ਉਹ ਐਡੀ ਵੱਡੀ ਨੈਸ਼ਨਲ ਪਾਰਟੀ ਧਾਰਮਿਕ ਬੇਸ ਰੱਖ ਕੇ ਉਤਰ ਸਕਦੀ ਆ ਅਤੇ ਆਪਾਂ ਪੰਜਾਬੀ ਕੀ ਇਕੱਠੇ ਪੰਜਾਬ ਪ੍ਰਤੀ ਆਪਣੇ ਪੰਥ ਪ੍ਰਤੀ ਸੱਚੇ ਹੋ ਕੇ ਇਕੱਠੇ ਨਹੀਂ ਹੋ ਸਕਦੇਗੇ? ਇਹੀ ਹੈ, ਜੇ ਉਹ ਐਡੀ ਵੱਡੀ ਪਾਰਟੀ ਇੱਕ ਰਿਲੀਜਨ ਨੂੰ ਬੇਸ ਬਣਾ ਕੇ ਇਲੈਕਸ਼ਨ ਲੜ ਸਕਦੀ ਹੈ ਤਾਂ ਆਪਾਂ ਨੂੰ ਵੀ ਉਸ ਚੀਜ਼ ਦੀ ਕਮੀ ਆ ਅਤੇ ਆਪਾਂ ਨੂੰ ਵੀ ਇਕੱਠੇ ਹੋ ਕੇ ਰਿਲੀਜਨ ਬੇਸ 'ਤੇ ਇਕੱਠੇ ਹੋ ਕੇ ਚਲੋ ਇਲੈਕਸ਼ਨ ਲੜਨੀ ਚਾਹੀਦੀ ਆ।
ਪਰ ਕੀ ਇੱਕ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਹੋਇਆ ਗਾ, ਉਹ ਜਿਹਦੇ ਉੱਤੇ NSA ਵਰਗਾ ਇੱਕ ਐਕਟ ਲੱਗਿਆ ਹੋਵੇ, ਉਹ ਚੋਣ ਲੜ ਕੇ ਜਿਹੜਾ ਜੇਲ੍ਹ ਤੋਂ ਬਾਹਰ ਆ ਸਕਦਾ?
ਨਹੀਂ, ਦੇਖੋ, NSA ਜੇ ਆਪਾਂ ਗੱਲ ਕਰਾਂਗੇ ਉਹ ਸਿਕਿਉਰਿਟੀ ਐਕਟ ਉਹਨਾਂ 'ਤੇ ਇੰਪਲੀਮੈਂਟ ਹੋਇਆ ਹੈਗਾ। ਹਾਂ, ਇਹ ਗੱਲ ਹੈ ਵੀ ਉਹ ਜਦੋਂ ਇਲੈਕਸ਼ਨ ਜੇ ਉਹ ਜਿੱਤਦੇ ਆ ਤਾਂ NSA ਜ਼ਰੂਰ ਉਹਨਾਂ ਦੀ ਟੁੱਟ ਜੂਗੀ, ਤੇ ਪਰ ਜਿਹੜੇ ਬਾਕੀ ਕੇਸਾਂ 'ਚ ਉਹਨਾਂ ਦੀ ਅਰੈਸਟ ਪੈ ਕੇ ਨਾਰਮਲ ਬੇਲ ਤਾਂ ਉਹਨਾਂ ਨੂੰ ਕੋਰਟ 'ਚੋਂ ਹੀ ਗ੍ਰਾਂਟ ਹੋਣੀ ਆ ਨਾ। ਸਿਰਫ NSA ਦਾ ਤੇ ਉਹਦੇ ਤੇ ਇਫੈਕਟ ਹੋਣਾਗਾ ਚੋਣ ਜਿੱਤਣ ਦਾ, ਬਾਕੀ ਜਿਹੜੇ ਆ ਉਹ ਕੇਸ ਤਾਂ ਨਾਰਮਲ ਕੋਰਟ 'ਚੋਂ ਬੇਲ ਆਪਾਂ ਨੂੰ ਨਾਰਮਲ ਕੋਰਟ 'ਚੋਂ ਹੀ ਗ੍ਰਾਂਟ ਹੋਣੀ ਆ।
ਜਿਵੇਂ ਕਿਹਾ ਜਾ ਰਿਹਾ ਨਾ, ਵਿਰੋਧੀ ਸਵਾਲ ਉਠਾ ਰਹੇ, ਕਹਿੰਦੇ ਤੁਸੀਂ ਜਿਤਾ ਕੇ ਕੀ ਕਰੋਗੇ, ਫਿਰ ਵੀ ਬਾਹਰ ਤਾਂ ਆ ਹੀ ਨਹੀਂ ਸਕਦੇਗੇ।
ਦੇਖੋ, ਹੁਣ ਉਹ ਤਾਂ ਜੇ ਆਪਾਂ ਕਹਿ ਲਈਏ ਆਪਣਾ ਹੱਕ ਆ ਇਲੈਕਸ਼ਨ ਕੰਟੈਸਟ ਕਰਨ ਦਾ, ਤਾਂ ਜਿੰਨਾ ਚਿਰ ਆਪਾਂ ਅੰਡਰ ਟਰਾਇਲ ਆ, ਜੇ ਆਪਾਂ ਨੂੰ ਕਨਵਿਕਸ਼ਨ ਨਹੀਂ ਹੋਈ ਹੈਗੀ, ਤੇ ਉਹ ਤਾਂ ਬਾਕੀ ਬੇਲ ਤਾਂ ਕੋਰਟ ਨੇ ਗ੍ਰਾਂਟ ਕਰਨੀ ਹੈ। ਕੋਰਟ ਦੇਖੂਗੀ ਵੀ ਬੇਲ ਉਹਨਾਂ ਨੂੰ 3 ਮਹੀਨਿਆਂ 'ਚ ਦੇਣੀ ਹੈ ਜਾਂ ਕਿੰਨੇ ਟਾਈਮ 'ਚ ਦੇਣੀ ਹੈਗੀ।
ਦੀਪ ਬਾਈ, 1 ਜੂਨ ਨੂੰ ਵੋਟਾਂ ਨੇ ਤੇ 1 ਜੂਨ 1984 ਉਹ ਦਿਨ ਜਦੋਂ ਦਰਬਾਰ ਸਾਹਿਬ ਦੇ ਉੱਤੇ ਪਹਿਲੇ ਦਿਨ ਕਹਿੰਦੇ ਫੌਜ ਚੜ੍ਹੀ ਸੀ, 4 ਜੂਨ ਨੂੰ ਨਤੀਜੇ ਆਉਣੇ ਤੇ 4 ਜੂਨ ਨੂੰ ਹਮਲਾ ਹੋ ਗਿਆ ਸੀ। ਇਹ ਵੀ ਇੱਕ ਕਨਸੈਪਟ ਜੋੜਿਆ ਜਾ ਰਿਹਾ ਕਿ ਕਹਿੰਦੇ ਦਿੱਲੀ ਸਾਬਤ ਕਰਨਾ ਚਾਹੁੰਦੀ ਹੈ ਕਿ ਦੇਖੋ ਅਸੀਂ ਫੇਰ ਜਿੱਤ ਗਏ ਹਾਂ।
ਨਹੀਂ, ਦੇਖੋ, ਇਹ ਗੱਲ ਹੈਗੀ ਆ, ਕਿਉਂਕਿ ਜੇ ਆਪਾਂ ਗੱਲ ਕਰੀਏ, ਜੇ ਡੈਮੋਕ੍ਰੈਟਿਕ ਕੰਟਰੀ ਦੀ ਗੱਲ ਕਰੀਏ, ਤਾਂ ਐਟ ਲੀਸਟ 1 ਜੂਨ ਜਿਹੜਾ ਦਿਨ ਆ ਉਹ ਪੰਜਾਬ 'ਚ ਇਲੈਕਸ਼ਨ ਡੇਜ਼ ਨਹੀਂ ਰੱਖਣਾ ਚਾਹੀਦਾ ਸੀਗਾ, ਜੇ ਆਪਾਂ ਡੈਮੋਕ੍ਰੈਟਿਕ ਕੰਟਰੀ ਦੀ ਗੱਲ ਕਰਦੇ ਹਾਂ, ਕਿਉਂਕਿ ਜਿਹੜੀਆਂ ਦਿੱਲੀ 'ਚ ਬੈਠੇ ਆ ਉਹ ਕਿਤੇ ਨਾ ਕਿਤੇ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡ ਰਹੇ ਹੈਗੇ, ਜੋ ਕਿ ਬਹੁਤ ਗਲਤ ਗੱਲ ਆ, ਕਿਉਂਕਿ ਉਹੀ ਦਿਨ ਫਸਟ ਦਾ ਦਿਨ ਇਲੈਕਸ਼ਨਸ ਵਾਲਾ ਤੇ ਉਸੇ ਦਿਨ ਜੇ ਉਹ ਪਿੱਛੇ ਆਪਾਂ 84 ਯਾਦ ਕਰਾਉਣੀ, 84 ਟਾਈਮ, ਉਹ ਗਲਤ ਗੱਲ ਆ, ਕਿਉਂਕਿ ਉਹ ਦੁੱਖ ਦੇਖੋ, ਬਿਲਕੁਲ
ਕਿਉਂਕਿ ਪੰਜਾਬ ਭੁੱਲਦਾ ਨਹੀਂ ਨਾ, ਪੰਜਾਬ ਦੇ ਲੋਕ ਜਿਵੇਂ ਜਿਵੇਂ ਮਹੀਨਾ ਨੇੜੇ ਆਉਂਦਾ ਸਾਡੇ ਆਪ ਦੇ ਦਰਦ ਉਹ ਸ਼ੁਰੂ ਹੋ ਜਾਂਦੇ ਆ।
ਬਿਲਕੁਲ ਉਹੀ ਦੁਖਾਂਤ ਜਿਹੜਾ ਸਾਰਿਆਂ ਦੇ ਦਿਲਾਂ ਦੇ ਜ਼ਿਹਨ 'ਚ ਆ ਵੀ ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਤੇ ਉਦੋਂ ਇਹਨਾਂ ਨੇ ਫੌਜਾਂ ਚਾੜੀਆਂ, ਕੀ ਕੀ ਤਸ਼ੱਦਦ ਹੋਏ ਹੈਗੇ, ਉਹ ਗੱਲਾਂ ਜ਼ਿਹਨ 'ਚ ਹੈਗੀਆਂ। ਕਿਤੇ ਤਾਂ ਉਸ ਚੀਜ਼ ਦੇ ਰਿਗਾਰਡਿੰਗ ਆਪਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨੀ ਸੀ ਤੇ ਕਿਤੇ ਸਾਰੀ ਆਵਾਮ ਨੂੰ ਤੁਸੀਂ ਇੱਕ ਹੋਰ ਪਾਸੇ ਦੇ ਕੇ ਇਲੈਕਸ਼ਨ, ਕਿਉਂਕਿ ਇਲੈਕਸ਼ਨ 7 ਫੇਸ 'ਚ ਇੰਡੀਆ 'ਚ ਹੋਈ ਆ, ਕੋਈ ਹੋਰ ਫੇਸ ਪੰਜਾਬ ਦੇ ਹਿੱਸੇ ਆ ਜਾਂਦਾ। ਇਹ ਚੀਜ਼ਾਂ ਜਾਣ ਕੇ ਇੰਪਲੀਮੈਂਟ ਮੈਂ ਕਹੂੰਗਾ ਵੀ ਕੀਤੀਆਂ ਜਾਂਦੀਆਂ ਕਿ ਸੈਂਟੀਮੈਂਟਸ ਨਾਲ ਜਿਹੜੇ ਪੰਜਾਬ ਦੀ ਆਵਾਮ ਆ ਉਹਨਾਂ ਨਾਲ ਖੇਡਿਆ ਜਾਂਦਾ। ਠੀਕ ਹੈ, ਇਸ ਚੀਜ਼ ਦਾ ਇਹਨਾਂ ਨੂੰ ਨਤੀਜਾ ਐਤਕੀ ਇਲੈਕਸ਼ਨ 'ਚ, ਕਿਉਂਕਿ ਪੰਥ ਪ੍ਰਤੀ ਲੋਕ ਸੱਚੇ ਹੋ ਕੇ ਜਿਹੜੇ ਹੈਗੇ ਉਹ ਆਪਦੇ ਪੰਥ ਨੂੰ ਮੂਹਰੇ ਰੱਖ ਕੇ ਜ਼ਰੂਰ ਚੱਲਣਗੇ।
ਪਰ ਪੰਜਾਬ ਦਾ ਇਹਨੂੰ ਫਾਇਦਾ ਹੋਊਗਾ ਕਿ ਨਹੀਂ?
ਨਹੀਂ, ਦੇਖੋ, ਪੰਥ ਨੂੰ ਇਕੱਠਿਆਂ ਕਰਨ ਦਾ, ਪੰਜਾਬ ਨੂੰ ਇਕੱਠਿਆਂ ਕਰਨ ਦਾ, ਇਹ ਜਿਹੜੀ ਉਹਨਾਂ ਨੇ, ਜੇ ਮੈਂ ਕਹੂੰਗਾ ਵੀ ਇੱਕ ਉਹਨਾਂ ਨੇ ਇੱਕ ਜ਼ਰੀਆ ਬਣੇ ਸੀਗੇ ਵੀ ਇਸ ਚੀਜ਼ ਦਾ ਇਫੈਕਟ ਹੋਊਗਾ, ਪਰ ਇਸ ਚੀਜ਼ ਦਾ ਇਫੈਕਟ ਜਿਹੜੀ ਰੂਲਿੰਗ ਪਾਰਟੀ ਹੈਗੀ ਉਹਨਾਂ ਦੇ ਅਗੇਂਸਟ ਇਸ ਚੀਜ਼ ਦਾ ਜ਼ਿਆਦਾ ਇਫੈਕਟ ਜਾਊ।
ਜਿਵੇਂ ਕਾਂਗਰਸ ਦੇ ਅਗੇਂਸਟ ਇਹਦਾ ਇਫੈਕਟ, ਕਿਉਂਕਿ ਕਾਂਗਰਸ ਦੇ ਉੱਤੇ
ਨਹੀਂ, ਦੇਖੋ, ਰੂਲਿੰਗ ਪਾਰਟੀਆਂ ਸੈਂਟਰ ਦੀਆਂ ਜਿਹੜੀਆਂ ਦੋਨਾਂ ਦੇ ਅਗੇਂਸਟ ਹੀ ਇਸ ਚੀਜ਼ ਦਾ ਜਾਊਗਾ, ਕਿਉਂਕਿ ਉਹ ਪੰਜਾਬ ਪ੍ਰਤੀ ਤੇ ਜੇ ਆਪਾਂ ਕਹੀਏ ਸਿੱਖ ਪ੍ਰਤੀ ਤਾਂ ਉਹ ਦੋਨੋਂ ਪਾਰਟੀਆਂ ਨਹੀਂ ਹੈਗੀਆਂ, ਉਹਨਾਂ ਦਾ ਇਫੈਕਟ ਤਾਂ ਕਿਤੇ ਨਾ ਕਿਤੇ ਉਹਨਾਂ ਦੋਨਾਂ ਪਾਰਟੀਆਂ ਨੂੰ ਜਾਊਗਾ ਹੀ ਜਾਊਗਾ।
ਦੀਪ ਬਾਈ ਦਾ ਕੇਸ ਕਿੱਥੇ ਕੁ ਪਹੁੰਚਿਆ ਬਾਈ, ਕੀ ਜਾਂਚ?
ਨਹੀਂ, ਦੇਖੋ, ਬਾਈ ਦਾ ਕੇਸ ਹਜੇ ਉਸ 'ਚ ਚਲਾਨ ਪ੍ਰੈਜ਼ੈਂਟ ਹੋ ਗਿਆ, ਕੇਸ ਹਜੇ ਇਨੀਸ਼ੀਅਲ ਸਟੇਜ ਤੇ ਹੀ ਹੈਗਾ, ਉਸ 'ਚ ਕੋਈ ਹਜੇ ਬਾਹਲਾ ਕੋਈ ਉਸ 'ਚ ਚੇਂਜਸ ਨਹੀਂ ਆਏਗੇ ਜਿਹੜੀ ਪਿਛਲੀ ਸਟੇ 'ਤੇ ਆ, ਸਿਰਫ ਚਲਾਨ ਪ੍ਰੈਜ਼ੈਂਟ ਹੋ ਕੇ ਹਜੇ ਉਹ ਕੇਸ ਉੱਥੇ ਹੀ ਪੈਂਡਿੰਗ ਆ।
ਇੱਕ ਬਾਈ ਸੀਟ ਦੇ ਉੱਤੇ ਬਹੁਤ ਕੰਟਰੋਵਰਸੀ ਖੜੀ ਹੋਈ ਹੋਈ ਆ। ਲੋਕ ਕਹਿੰਦੇ ਦੀਪ ਬਾਈ ਕਰਕੇ ਜਿਹੜੀਆਂ ਤੁਹਾਨੂੰ ਵੋਟਾਂ ਪਈਆਂ ਸੀਗੀਆਂ, ਪਰ ਉਹ ਕਹਿੰਦੇ ਵੀ ਮੇਰਾ ਤਾਂ ਮੇਰੇ ਆਪਦੇ ਮੂੰਹ ਨੂੰ ਵੋਟ ਪਈ ਆ, ਦੀਪ ਦਾ ਮੈਨੂੰ ਕੋਈ ਵੀ ਫਾਇਦਾ ਨਹੀਂ ਹੋਇਆ ਗਾ।
ਦੇਖੋ, ਉਹ ਆਪਣੇ ਬਹੁਤ ਸੀਨੀਅਰ ਮੈਂ ਕਹੂੰਗਾ ਲੀਡਰ ਆ ਤੇ ਉਹਨਾਂ ਨੇ ਆਪਦਾ ਪੰਥ ਪਿੱਛੇ ਬਹੁਤ ਕੁਛ ਆਪਦੀ ਜ਼ਿੰਦਗੀ ਵੀ ਆਪਾਂ ਕਹਾਂਗੇ ਪੰਥ ਨੂੰ ਨਿਛਾਵਰ ਕੀਤੀ ਆ। ਪਰ ਐਡੀ ਜੇ ਆਪਾਂ ਕਹੀਏ ਵੀ ਉਹਨਾਂ ਦੀ ਕਿਸ ਇੱਕ ਸਾਰੇ ਆਵਾਮ ਨੂੰ ਪਤਾ ਵੀ ਇੱਕ ਥਾਂ 'ਤੇ ਉਹਨਾਂ ਨੂੰ ਖੜ੍ਹੇ ਕਰਨ ਵਾਲੇ ਬਾਈ ਦੀਪ ਸੀ, ਬਾਈ ਦੀਪ ਦੇ ਬੋਲ ਸੀਗੇ ਜਿਹੜਾ ਉਹਨਾਂ ਨੇ ਰੈਲੀਆਂ 'ਚ ਜਾਂ ਲਾਸਟ ਟਾਈਮਸ ਬਾਈ ਨੇ ਜੁਆਇਨ ਕੀਤਾ ਸੀਗਾ, ਜਦੋਂ ਉਹਨਾਂ ਦੀਆਂ ਰੈਲੀਆਂ ਕੱਢੀਆਂ ਤਾਂ ਉਸ ਟਾਈਮ 'ਤੇ ਸਭ ਤੋਂ ਵੱਧ ਇਫੈਕਟ ਉਹਨਾਂ ਨੂੰ ਹੋਇਆ ਸੀਗਾ। ਇਹ ਇਕੱਲਾ ਮੈਂ ਨਹੀਂ ਜਾਂ ਤੁਸੀਂ ਨਹੀਂ, ਇਹ ਸਾਰੇ ਸਾਰੇ ਪੰਜਾਬ ਨੂੰ ਪਤਾ, ਜਿੱਥੇ ਵੀ ਪੰਜਾਬੀ ਜਾਂ ਪੰਜਾਬ ਦੇ ਲੋਕ ਬੈਠੇ ਉਹਨਾਂ ਨੂੰ ਪਤਾ ਵੀ ਉਸ ਦਾ ਇਫੈਕਟ ਹੋਇਆ ਸੀ। ਇਹੋ ਜਿਹੀ ਵੇਗ ਸਟੇਟਮੈਂਟ ਦੇਣੀ, ਮੈਂ ਇਹਨੂੰ ਇੱਕ ਵੇਗ ਸਟੇਟਮੈਂਟ ਹੀ ਕਹੂੰਗਾ ਵੀ ਇਹੋ ਜਿਹੀ ਵੇਗ ਸਟੇਟਮੈਂਟ ਐਡੇ ਸੀਨੀਅਰ ਲੀਡਰ ਨੂੰ ਦੇਣੀ ਇਹ ਕੋਈ ਚੰਗੀ ਗੱਲ ਨਹੀਂ।
ਇੱਕ ਬਾਈ ਦੀਪ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਕਿਹਾ ਜਾਂਦਾ ਗਾ ਕਿ ਦੀਪ ਬਾਈ ਜਿਸ ਤਰੀਕੇ ਦੇ ਨਾਲ ਸੋਚਦਾ ਸੀਗਾ, ਦੀਪ ਬਾਈ ਤਾਂ ਚਾਹੁੰਦਾ ਹੀ ਨਹੀਂ ਸੀਗਾ ਵੀ ਚੋਣਾਂ ਲੜੀਆਂ ਜਾਣ, ਸੰਘਰਸ਼ੀ ਯੋਧੇ ਚੋਣ ਨਹੀਂ ਲੜਦੇਗੇ, ਪਰ ਜਿਹੜੇ ਅੱਜ ਕੱਲ੍ਹ ਨੇ ਇਹ ਆਪਦੇ ਫਾਇਦੇ ਲਈ ਚੋਣਾਂ ਦੇ ਵਿੱਚ।
ਨਹੀਂ, ਦੇਖੋ, ਬਾਈ ਦੀਪ ਨੇ ਡਾਇਰੈਕਟਲੀ ਕਦੇ ਨਹੀਂ ਕਿਹਾ ਵੀ ਚੋਣਾਂ, ਕਿਉਂਕਿ ਸਾਨੂੰ ਹਰ ਫੀਲਡ 'ਚ ਬਾਈ ਕਹਿੰਦਾ ਸੀਗਾ ਉਤਰਨਾ ਪੈਣਾ ਗਾ ਤੇ ਉਹਦਾ ਸਹੀ ਟਾਈਮ ਹੋਣਾ ਚਾਹੀਦਾ ਹੈਗਾ। ਆਪਾਂ ਨੂੰ ਪਹਿਲਾਂ ਸਭ ਨੂੰ ਇਕੱਠਿਆਂ ਕਰਨਾ ਚਾਹੀਦਾ, ਕੌਨਫੀਡੈਂਸ 'ਚ ਲੈਣਾ ਚਾਹੀਦਾ ਸੀ, ਫਿਰ ਆਪਾਂ ਨੂੰ ਇਲੈਕਸ਼ਨ 'ਚ ਉਤਰਨਾ ਚਾਹੀਦਾ ਹੈਗਾ। ਨਾ ਵਾਲੀ ਗੱਲ ਕੋਈ ਨਹੀਂ ਹੁੰਦੀ, ਪਰ ਇੱਕ ਰਾਈਟ ਟਾਈਮ ਹੁੰਦਾ ਗਾ। ਇਹ ਨਹੀਂ ਆ ਵੀ ਆਪਾਂ ਕਿਸੇ ਵਹਿਣ 'ਚ ਆ ਕੇ ਆਪਦੇ ਆਪ ਨੂੰ ਜਾਂ ਉਹ ਇਸ ਚੀਜ਼ 'ਚ ਕਰਕੇ ਕੋਈ ਬੈਨੀਫਿਟ ਕਿਸੇ ਚੀਜ਼ ਦਾ ਲੈਣ ਨੂੰ ਆਪਾਂ ਚੋਣਾਂ ਨਹੀਂ ਲੜੀ ਜਾਂਦੀਆਂ ਹੁੰਦੀਆਂ। ਚੋਣਾਂ ਜੇ ਆਪਾਂ ਇੱਕ ਪੰਥਕ ਪਾਰਟੀ ਵਜੋਂ ਜਾਂ ਇੱਕ ਪੰਥ ਵਜੋਂ ਆਪਾਂ ਲੜਨਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਪਹਿਲਾਂ ਪੰਥ ਪ੍ਰਤੀ ਸੱਚਿਆਂ ਹੋਣਾ ਪਊਗਾ, ਸੱਚਿਆਂ ਹੋ ਕੇ ਹੀ ਆਪਾਂ ਪੰਥ ਪ੍ਰਤੀ ਤੇ ਪੰਜਾਬ ਪ੍ਰਤੀ ਚੋਣਾਂ ਲੜ ਸਕਦੇ ਹਾਂ।
ਬਾਈ ਬਹੁਤ ਸਾਰੇ ਲੋਕ ਦੀਪ ਬਾਈ ਨੂੰ ਜਿਵੇਂ ਅੱਜ ਪੂਰੀ ਕੌਮ ਕੌਮੀ ਸ਼ਹੀਦ ਕਹਿੰਦੀ ਆ, ਆਪਾਂ ਸਾਰੇ ਕੌਮੀ ਸ਼ਹੀਦ ਮੰਨਦੇ ਆ, ਪਰ ਵਿੱਚੋਂ ਇੱਕ ਤਬਕਾ ਇਹ ਵੀ ਆ ਜਿਹੜੇ ਕਹਿੰਦੇ ਵੀ ਐਕਸੀਡੈਂਟ ਦੇ ਵਿੱਚ ਮਰਨ ਵਾਲੇ ਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ?
ਨਹੀਂ, ਦੇਖੋ, ਜਿਹੜਾ ਕੌਮੀ ਸ਼ਹੀਦ ਜਾਂ ਯੋਧੇ ਦਾ ਟੈਗ ਹੁੰਦਾ ਗਾ ਉਹ ਪੰਥ ਨੇ ਦੇਣਾ ਹੁੰਦਾ, ਉਹ ਕੋਈ ਇੰਡੀਵਿਜੂਅਲ ਤੇਰੇ ਮੇਰੇ ਦਿੱਤਿਆਂ ਨਹੀਂ ਮਿਲਦਾ ਹੁੰਦਾ ਗਾ। ਜੇ ਹੁਣ ਕੋਈ ਪਰਿਵਾਰ ਕਹਦੇ ਵੀ ਸਾਡਾ ਤਾਂ ਸ਼ਹੀਦ ਆ ਜੀ, ਉਹ ਪਰਿਵਾਰਕ ਕਹੇ ਤੋਂ ਨਹੀਂ ਹੁੰਦਾ ਗਾ, ਉਹਦੀ ਕੀ ਦੇਣ ਸੀਗੀ ਕੀ। ਹੁਣ ਜੇ ਆਪਾਂ ਬਾਈ ਦੀ ਗੱਲ ਕਰੀਏ, ਜਿੰਨਾ ਬਾਈ ਨੇ ਜਿੰਨਾ ਆਵਾਮ ਨੂੰ ਜਾਂ ਸਿੱਖੀ ਪ੍ਰਤੀ ਜੋੜੇ ਆ, ਤੁਸੀਂ ਇਕੱਲੇ ਆਪਾਂ ਪੰਜਾਬ ਦੀ ਨਹੀਂ, ਆਲ ਓਵਰ ਵਰਲਡ ਜਿੰਨੇ ਬਾਈ ਨੇ ਅਵੇਅਰਨੈਸ ਸਿੱਖੀ ਪ੍ਰਤੀ ਪੰਥ ਪ੍ਰਤੀ ਲਿਆਂਦੀ ਆ, ਉਨੀ ਮੈਂ ਨਹੀਂ ਕਹੂੰਗਾ ਵੀ ਅੱਜ ਦੇ ਟਾਈਮ 'ਚ ਜਿਹੜਾ ਇਹ ਫੇਸ ਚੱਲ ਰਿਹਾ ਸੀ ਉਹ ਪਿਛਲੇ 15-20 ਸਾਲਾਂ ਤੋਂ, ਜਿਹੜੀ ਇੱਕ ਖੜੋਤ ਬਾਈ ਨੇ ਤੋੜੀ ਸੀ ਸਿੱਖੀ ਦੇ ਵਿੱਚ, ਪੰਥ ਦੇ ਵਿੱਚ, ਉਹਦੇ ਕਰਕੇ ਹੀ ਬਾਈ ਨੂੰ ਇਹ ਰੁਤਬਾ ਜਿਵੇਂ ਦਿੱਤਾ ਗਿਆ ਗਾ, ਇਹ ਪੰਥ ਨੇ ਦਿੱਤਾ ਗਾ। ਇਹਦੇ ਵਿੱਚ ਤੇਰ ਮੇਰ ਜਾਂ ਇੱਕ ਕੁਛ ਪਾਰਟੀਕੂਲਰ ਗਰੁੱਪ ਦੇ ਕਰਿਆ ਨਾ ਕਹਿਣ ਨਾਲ ਉਹ ਚੀਜ਼ ਨਹੀਂ ਜਾਂਦੀ ਗੀ।
ਬਾਕੀ ਜੇ ਆਪਾਂ ਗੱਲ ਕਰੀਏ, ਹਰ ਇੱਕ ਗੁਰਦੁਆਰਾ ਸਾਹਿਬ ਵਿੱਚ ਬਾਈ ਦੀ ਅਰਦਾਸ ਹੋਈ ਆ। ਹਰ ਜਿੱਥੇ ਵੀ ਕੋਈ ਪੰਜਾਬੀ ਬੈਠਾ, ਸਿੱਖ ਬੈਠਾ, ਉਹ ਚਾਹੁਣ ਵਾਲਾ, ਉਹਦੇ ਅੰਦਰ ਇਹ ਜਦੋਂ ਬਾਈ ਆਪਣੇ ਵਿੱਚੋਂ ਚਲੇ ਜਾਂਦੇ ਤਾਂ ਉਹਨਾਂ ਪ੍ਰਤੀ ਇੱਕ ਦਰਦ ਹਰ ਇੱਕ ਦੇ ਦਿਲਾਂ ਵਿੱਚ ਦੇਖਣ ਨੂੰ ਮਿਲਿਆਗਾ ਤੇ ਅੱਜ ਵੀ ਉਹ ਦਰਦ ਉਵੇਂ ਬਾਈ ਦੇ ਪ੍ਰਤੀ ਸਾਰਿਆਂ ਦੇ ਦਿਲਾਂ ਵਿੱਚ ਹੈਗਾਗਾ। ਇਹ ਕੋਈ ਕਿਸੇ ਦੇ ਕੱਢਿਆ ਨਿਕਲ ਨਹੀਂ ਸਕਦਾ ਤੇ ਕੋਈ ਧੱਕੇ ਨਾਲ ਕਿਸੇ ਦੇ ਦਿਲ ਵਿੱਚ ਕਿਸੇ ਪ੍ਰਤੀ ਦਰਦ ਪਾ ਨਹੀਂ ਸਕਦਾ।
ਨਿੱਜੀ ਤੌਰ ਦੇ ਉੱਤੇ ਪੁੱਛਾਂ, ਬਾਈ ਦੀ ਕਿੰਨੀ ਕੁ ਕਮੀ ਆਮ ਤੌਰ ਤੇ ਮਹਿਸੂਸ ਹੁੰਦੀ ਹੈ? ਕਿਉਂਕਿ ਜਦੋਂ ਇਹੋ ਜਿਹੇ ਦਿਨ ਆਉਂਦੇ ਆ, ਪਿਛਲੇ ਅਸੀਂ 5 ਸਾਲ ਪਹਿਲਾਂ ਜੇ ਚੱਲ ਗਏ ਤਾਂ ਉਦੋਂ ਬਾਈ ਪੰਜਾਬ ਦੇ ਵਿੱਚ ਸੀਗੇ, ਇੱਕ ਧਿਰ ਦੇ ਲਈ, ਉਦੋਂ ਬੀਜੇਪੀ ਦੇ ਲਈ ਉਹ ਪ੍ਰਚਾਰ ਕਰ ਰਹੇ ਸੀਗੇ।
ਦੇਖੋ, ਜਿਹੜੀ ਬਾਈ ਦੀ ਕਮੀ ਆ ਉਹ ਤਾਂ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਵੀ ਹਮੇਸ਼ਾ ਉਹ ਤਾਂ ਰਹਿਣੀ ਰਹਿਣੀ ਆ, ਇਕੱਲੇ ਪਰਿਵਾਰ ਨੂੰ ਨਹੀਂ, ਪੰਥ, ਸਾਰੇ ਪੰਥ ਨੂੰ, ਪੰਜਾਬ ਨੂੰ ਰਹਿਣੀ ਹੈਗੀ। ਜਿੱਥੇ ਵੀ ਪੰਜਾਬੀ ਬੈਠਾ ਉਹਨੂੰ ਇਹ ਕਮੀ ਹਮੇਸ਼ਾ ਆਪਦੇ ਜ਼ਿਹਨ 'ਚ ਜ਼ਿੰਦਗੀ ਭਰ ਰਹਿਣੀ ਆ। ਤੇ ਜੇ ਆਪਾਂ ਇਲੈਕਸ਼ਨਸ ਦੀ ਗੱਲ ਕਰੀਏ, ਠੀਕ ਹੈ, ਇਲੈਕਸ਼ਨ ਤਾਂ ਬਹੁਤ ਸ਼ਾਰਟ ਪੀਰੀਅਡ ਹੁੰਦਾ ਹੈਗਾ, ਕਿਉਂਕਿ ਇਹ ਜਿਹੜਾ ਇਲੈਕਸ਼ਨਾਂ ਦਾ ਦੌਰ ਹੁੰਦਾ ਉਹ ਸਿਰਫ 1-1.5 ਮਹੀਨਾ ਹੁੰਦਾ ਇਲੈਕਸ਼ਨਸ ਤੋਂ ਪਹਿਲਾਂ ਤੇ 2.5-2.5 ਸਾਲਾਂ ਬਾਅਦ ਪੰਜਾਬ 'ਚ ਆਉਂਦੇ ਹੈਗੇ। ਠੀਕ ਆ, ਉਹਦੇ ਪ੍ਰਤੀ ਜੇ ਆਪਾਂ ਇਕੱਲੀ ਇਲੈਕਸ਼ਨ ਪ੍ਰਤੀ ਨਹੀਂ ਕਮੀ ਕਵਾਂਗੇ, ਬਾਈ ਦੀ ਕਮੀ ਜੇ ਆਪਾਂ ਪੰਥਕ ਵਜੋਂ ਵੀ ਮੰਨਾਂਗੇ, ਪੰਜਾਬ ਪ੍ਰਤੀ ਵੀ ਮੰਨਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਸਮੇਂ ਦਿੱਤਾ।
ਧੰਨਵਾਦ।